ਜੀ, ਸਵਾਗਤ ਹੈ ਤੁਹਾਡਾ Waheguru Cloth House and Boutique Budhlada ਵੱਲੋਂ। ਲਓ ਜੀ, ਅੱਜ ਫਿਰ ਅਸੀਂ ਇੱਕ ਸੇਲ ਲਗਾ ਰਹੇ ਹਾਂ ਕੋਟਰਾਈ ਦੇ ਸੂਟਾਂ ਤੇ, ਅੱਜ ਸੇਲ ਰਹਿਣ ਵਾਲੀ ਹੈ। ਸਭ ਤੋਂ ਪਹਿਲਾਂ ਮੇਰੇ ਭੈਣਾਂ ਨੂੰ ਰਿਕਵੈਸਟ ਹੈ ਕਿ ਚੈਨਲ ਨੂੰ ਕਰੋ ਸਬਸਕ੍ਰਾਈਬ। ਐਦਾਂ ਦੇ ਸੋਹਣੇ ਸੂਟ ਲੈਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਬਟਨ ਵੀ ਤੁਸੀਂ ਪ੍ਰੈਸ ਕਰ ਸਕਦੇ ਹੋ। ਇੰਸਟਾ ਤੇ ਵੀ ਤੁਸੀਂ ਸਾਨੂੰ ਫੋਲੋ ਕਰ ਸਕਦੇ ਹੋ। ਲਓ ਜੀ, ਵੀਡੀਓ ਲੱਗੇ ਸਟਾਰਟ ਕਰਨ। ਜੇਕਰ ਤੁਸੀਂ ਮੇਰੀ ਸ਼ਾਪ ਤੇ ਆਉਣਾ ਤਾਂ ਮੇਰੀ ਸ਼ਾਪ ਤੇ ਤੁਸੀਂ ਵਿਜ਼ਿਟ ਕਰ ਸਕਦੇ ਹੋ। ਅਸੀਂ District Mansa Budhlada ਤੋਂ ਬਿਲੋਂਗ ਕਰਦੇ ਹਾਂ। ਜਿਹੜੇ ਸੂਟ ਰਹਿਣ ਵਾਲੇ ਆ, ਕੋਟਰਾਈਜ਼ ਦੇ ਸੂਟ ਰਹਿਣ ਵਾਲੇ ਆ ਜੀ, ਤੇ ਸੇਲ ਪ੍ਰਾਈਸ ਦੇ ਵਿੱਚ ਹੀ ਸੂਟ ਰਹਿਣੇ ਆ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਫਸਟ ਸੂਟ ਦਿਖਾ ਦਾਂ ਜੀ। ਲਓ ਜੀ, ਕਾਟਨ ਕੋਟਰਾਈਜ਼ ਰਹੂਗੀ ਜੀ, ਇਹ ਬਿਲਕੁਲ ਸੌਫਟ ਵਾਲਾ ਸਟੱਫ ਹੈ ਕਾਟਨ ਕੋਟਰਾਈਜ਼, ਨਾਲ ਤੁਹਾਨੂੰ ਮਿਲਣੀ ਆ ਪਸ਼ਮੀਨੇ ਦੀ ਬਾਟਮ। ਦੇਖੋ, ਪ੍ਰਾਈਸ ਦੇ ਰਹੇ ਆ ਸਿਰਫ 750। 750 ਦੇ ਵਿੱਚ ਤੁਸੀਂ ਪਸ਼ਮੀਨੇ ਦੀ ਬਾਟਮ ਦੇ ਨਾਲ ਸਾਨੂੰ ਕੋਟਰਾਈਜ਼ ਦਾ ਸੂਟ ਸਾਡੇ ਕੋਲ ਲੈ ਸਕਦੇ ਹੋ ਸਿਰਫ ਸੇਲ ਪ੍ਰਾਈਸ ਦੇ ਵਿੱਚ। ਲਓ ਜੀ, ਬਹੁਤ ਸੋਹਣਾ ਪ੍ਰਿੰਟ ਰਹਿਣ ਵਾਲਾ, ਪ੍ਰਾਈਸ ਸਿਰਫ 750। 750 ਚ ਲੈ ਸਕਦੇ ਹੋ ਤੁਸੀਂ ਕਾਟਨ ਕੋਟਰਾਈਜ਼ ਦਾ ਸੂਟ। ਠੀਕ ਹੈ ਜੀ, ਅੱਜ ਸਿਰਫ ਸੇਲ ਪ੍ਰਾਈਸ ਤੇ ਹੀ ਸੂਟ ਦਿੱਤੇ ਜਾਣੇ ਆ। ਲਓ, ਅਗਲਾ ਕਲਰ ਚੈੱਕ ਕਰੋ ਜੀ, ਇਹ ਵੀ ਬਹੁਤ ਹੀ ਪਿਆਰਾ ਜਿਹਾ ਕਲਰ ਹੈ। ਲਓ, ਬਿਲਕੁਲ ਸਟੱਫ ਹੈ, ਨਾਲ ਰਹਿਣੀ ਪਸ਼ਮੀਨੇ ਦੀ ਬਾਟਮ, ਮੈਚਿੰਗ ਸੂਟ ਰਹੂਗਾ ਜੀ, ਪਸ਼ਮੀਨੇ ਦੀ ਬਾਟਮ ਹੈ, ਸਿਰਫ 750। 750 ਦੇ ਤੁਸੀਂ ਇਹ ਵਾਲਾ ਸੂਟ ਲੈ ਸਕਦੇ ਹੋ ਸਾਡੇ ਕੋਲੋਂ। ਠੀਕ ਹੈ ਜੀ। ਲਓ, ਅਗਲਾ ਕਲਰ ਚੈੱਕ ਕਰੋ ਜੀ, ਇਹ ਹੈਗਾ ਲਾਈਟ ਪਰਪਲ ਜਿਹਾ ਕਲਰ। ਲਓ, ਇਹ ਵੀ ਤਾਂ ਨਾਲ ਪਸ਼ਮੀਨੇ ਦੀ ਬਾਟਮ ਰਹਿਣੀ ਹੈ ਜੀ। ਲਓ, ਚੈੱਕ ਕਰੋ, ਬਹੁਤ ਸੋਹਣਾ ਕਲਰ ਰਹਿਣ ਵਾਲਾ, ਕਲਰ ਬਹੁਤ ਪਿਆਰਾ, ਪ੍ਰਿੰਟ ਬਹੁਤ ਪਿਆਰਾ, ਸਿਰਫ ਪ੍ਰਾਈਸ 750। 750 ਦੇ ਤੁਸੀਂ ਇਹ ਸੂਟ ਲੈ ਸਕਦੇ ਹੋ ਸਾਡੇ ਕੋਲੋਂ। ਲਓ ਜੀ, ਚੈੱਕ ਕਰੋ ਜੀ, ਇੱਕ ਇਹ ਵਾਲਾ ਕਲਰ ਆਊਗਾ, ਇਹ ਵੀ ਕਲਰ ਬਹੁਤ ਹੀ ਜ਼ਿਆਦਾ ਪਿਆਰਾ ਰਹਿਣ ਵਾਲਾ। ਲਓ ਜੀ, ਇੱਕ ਇਹ ਵਾਲਾ ਕਲਰ ਚੈੱਕ ਕਰ ਸਕਦੇ ਹੋ, ਇਹ ਰਹੂਗੀ ਨਾਲ ਬਾਟਮ। ਠੀਕ ਹੈ ਜੀ, ਇਹ ਬਾਟਮ ਰਹਿਣੀ ਆ ਜੀ, ਇਹ ਰਹਿਣੀ ਆ ਜੀ ਨਾਲ ਸ਼ਰਟ। ਲਓ, ਚੈੱਕ ਕਰੋ ਜੀ, ਇਹ ਸ਼ਰਟ ਰਹਿਣੀ ਆ, ਇਹਦੀ ਪ੍ਰਿੰਟਿੰਗ ਤੁਸੀਂ ਦੇਖ ਸਕਦੇ ਹੋ। ਸਿਰਫ 750 ਦੇ ਵਿੱਚ ਤੁਸੀਂ ਅੱਜ ਗਰਮ ਸੂਟ ਸਾਡੇ ਕੋਲੋਂ ਸੇਲ ਪ੍ਰਾਈਸ ਦੇ ਵਿੱਚ ਲੈ ਸਕਦੇ ਹੋ ਜੀ। ਲਓ, ਇਸ ਤੋਂ ਅਗਲਾ ਸੂਟ ਚੈੱਕ ਕਰੋ ਜੀ, ਇਹ ਵੀ ਬਹੁਤ ਹੀ ਪਿਆਰਾ ਸੂਟ ਹੈ। ਇਹਦੇ ਨਾਲ ਜਿਹੜੀ ਬਾਟਮ ਰਹਿਣੀ ਆ, ਲਓ ਜੀ, ਪਸ਼ਮੀਨੇ ਦੀ ਬਾਟਮ ਰਹਿਣੀ ਆ ਜੀ। ਲਓ, ਇਹ ਵਾਲੀ ਆਊਗੀ ਮੈਚਿੰਗ ਬਾਟਮ ਪਸ਼ਮੀਨੇ ਦੀ, ਇਹ ਵਾਲਾ ਰਹੂਗਾ ਜੀ ਸੂਟ। ਠੀਕ ਹੈ ਜੀ, ਤੇ ਇਹ ਸ਼ਰਟ ਰਹਿਣੀ ਹੈ, ਬਾਟਮ ਰਹਿਣੀ ਹੈ, ਸਿਰਫ 750 ਦੇ ਵਿੱਚ ਤੁਸੀਂ ਇਹ ਵਾਲਾ ਸੂਟ ਸਾਡੇ ਕੋਲੋਂ ਲੈ ਸਕਦੇ ਹੋ। ਇਸ ਤੋਂ ਅੱਗੇ ਮੈਂ ਤੁਹਾਨੂੰ ਦਿਖਾਉਂਗੀ ਜੀ, ਏਕੇ ਟੈਕਸ ਦੇ ਸੂਟ ਰਹਿਣੇ ਆ ਜੋ ਸਾਡੇ ਕੋਲ ਕਾਟਨ ਕੋਟਰਾਈਜ਼ ਦੇ ਸੂਟ ਰਹਿਣਗੇ ਜੀ। ਲਓ, ਇਹਦੇ ਵਿੱਚ ਤੁਹਾਨੂੰ ਬਾਟਮ ਵੀ ਅਸੀਂ ਕੋਟਰਾਈ ਦੀ ਦੇਵਾਂਗੇ, ਉਹ ਵਾਲੀ ਬਾਟਮ ਸੀਗੀ ਪਸ਼ਮੀਨੇ ਦੀ ਤੇ ਇਹ ਬਾਟਮ ਰਹੂਗੀ ਕੋਟਰਾਈ ਦੀ। ਇਹ ਵੀ ਸੇਲ ਪ੍ਰਾਈਸ ਦੇ ਵਿੱਚ ਸੂਟ ਰਹਿਣੇ ਆ। ਚੈੱਕ ਕਰੋ, ਬਹੁਤ ਪਿਆਰਾ ਪ੍ਰਿੰਟ ਹੈ, ਬਾਟਮ ਵੀ ਕੋਟਰਾਈ ਦੀ ਰਹਿਣੀ ਆ। 850 ਵਿੱਚ ਦੇ ਰਹੇ ਹਾਂ ਤੁਹਾਨੂੰ ਸੂਟ ਆ, ਚੈਲੰਜ ਪ੍ਰਾਈਸ ਦੇ 850 ਦੇ ਸੂਟ ਦੇ ਰਹੇ ਹਾਂ ਜੀ, ਬਹੁਤ ਹੀ ਪਿਆਰਾ ਜਿਹਾ ਸੇਲ ਪ੍ਰਾਈਸ ਦੇ ਵਿੱਚ ਰਹਿਣੇ ਆ। ਲਓ, ਇਹਦੇ ਵਿੱਚ ਮੈਂ ਤੁਹਾਨੂੰ ਕਲਰ ਦਿਖਾ ਦਾਂ, ਇੱਕ ਇਹ ਵਾਲਾ ਕਲਰ ਮਿਲੂਗਾ, ਪ੍ਰਿੰਟਿੰਗ ਚੈੱਕ ਕਰੋ, ਬਹੁਤ ਪਿਆਰੀ ਪ੍ਰਿੰਟਿੰਗ ਹੈ ਜੀ। ਠੀਕ ਹੈ ਜੀ, 850 ਇਹਨਾਂ ਦੀ ਪ੍ਰਾਈਸ ਰਹਿਣੀ ਆ ਜੀ। ਲਓ, ਇਹ ਚੈੱਕ ਕਰੋ ਜੀ, 850 ਦੀ ਪ੍ਰਾਈਸ ਰਹਿਣੀ ਹੈ, ਸ਼ਿਪਿੰਗ ਚਾਰਜ ਐਕਸਟਰਾ ਪੈਣ ਵਾਲਾ, ਥੋੜਾ ਹੈਵੀ weight ਹੁੰਦਾ, ਸ਼ਿਪਿੰਗ ਚਾਰਜ ਥੋੜਾ ਜ਼ਿਆਦਾ ਪੈਣਾ। ਠੀਕ ਹੈ ਜੀ, ਪ੍ਰਾਈਸ ਰਹਿਣੀ ਹੈ ਇਹਨਾਂ ਦੀ 850। ਲਓ ਜੀ, ਬਾਟਮ ਵੀ ਕੋਟਰਾਈ ਦੀ ਮਿਲਣ ਵਾਲੀ ਹੈ, ਸ਼ਰਟ ਵੀ ਕੋਟਰਾਈ ਦੀ ਮਿਲਣ ਵਾਲੀ ਹੈ, ਪ੍ਰਾਈਸ 850। ਠੀਕ ਹੈ ਜੀ, ਅੱਜ ਦੇ ਸੇਲ ਪ੍ਰਾਈਸ ਦੇ ਇਹ ਸੂਟ ਰਹਿਣ ਵਾਲੇ ਆ।
ਲਓ, ਇਹਦੇ ਵਿੱਚ ਅਗਲੇ ਸੂਟ ਮੈਂ ਦਿਖਾਦਾ, ਮੈਚਿੰਗ ਸੂਟ ਰਹਿਣੇ ਆ ਜੀ। ਲਓ, ਇਹ ਸ਼ਰਟ ਰਹੂਗੀ ਜੀ, ਨਾਲ ਰਹਿਣੀ ਹੈ ਬਾਟਮ। ਪ੍ਰਿੰਟਿੰਗ ਦੇਖੋ, ਬਹੁਤ ਸੋਹਣੀ ਪ੍ਰਿੰਟਿੰਗ ਦੇ ਵਿੱਚ ਸੂਟ ਲੈ ਕੇ ਆਏ ਤੁਹਾਡੇ ਵਾਸਤੇ। ਪ੍ਰਾਈਸ ਰਹਿਣੀ ਹੈ ਸਿਰਫ 850। ਦੇਖੋ, ਇਹ ਪ੍ਰਾਈਸ ਤੁਹਾਨੂੰ ਸਿਰਫ ਕੱਟ ਪੀਸਾਂ 'ਚ ਵੀ ਨਹੀਂ ਮਿਲਣੀ। ਦੇਖੋ, ਸਿਰਫ 850 ਦੇ ਤੁਹਾਨੂੰ ਦੇ ਰਹੇ ਆ ਅਸੀਂ। ਕੱਟ ਪੀਸ ਵੀ ਜੋ ਵੇਚੇ ਆ, ਉਹ ਵੀ ਕੋਸਟਲੀ ਵੇਚੇ ਤੋਂ, ਪਰ ਅੱਜ ਤੁਹਾਨੂੰ ਜਿਹੜੇ ਫਰੈਸ਼ ਸੂਟ ਦੀ ਪ੍ਰਾਈਸ ਦੇ ਰਹੇ ਆ ਸਿਰਫ 850 ਸੇਲ ਪ੍ਰਾਈਸ ਰਹਿਣੀ ਆ ਜੀ। ਲਓ ਜੀ, ਚੈੱਕ ਕਰੋ ਜੀ, ਇਹ ਵਾਲਾ ਚੈੱਕ ਕਰੋ ਪ੍ਰਿੰਟ, ਇਹ ਵੀ ਬਹੁਤ ਪਿਆਰਾ ਜਿਹਾ ਪ੍ਰਿੰਟ ਹੈ। ਨੇਵੀ ਬਲੂ ਦੇ ਕਲਰ ਜੇ ਚ ਆਣਾ ਜੀ, ਬਲੈਕਿਸ਼ ਨੇਵੀ ਬਲੂ ਦਾ ਕਲਰ ਹੈ, ਬਹੁਤ ਪਿਆਰਾ ਜਿਹਾ। ਠੀਕ ਹੈ, ਥੋੜਾ ਜਿਹਾ ਬਲੈਕ ਜਿਹਾ ਕਲਰ ਹੀ ਆਊਗਾ ਇਹ, ਗ੍ਰੇ ਬਲੈਕ ਜਿਹਾ ਕਲਰ ਹੈ। ਲਓ, ਪ੍ਰਾਈਸ, ਇਹ ਬਾਟਮ ਰਹਿਣੀ ਹੈ ਕੋਟਰਾਈ ਦੀ, ਸ਼ਰਟ ਰਹਿਣੀ ਕੋਟਰਾਈ ਦੀ, 850 ਦੀ ਪ੍ਰਾਈਸ ਰਹਿਣੀ ਹੈ ਜੀ। ਠੀਕ ਹੈ ਜੀ, ਅਗਲੇ ਸੂਟ ਦੇਖੋ, ਇਹ ਵਾਲਾ ਪ੍ਰਿੰਟ ਆਉਣਾ ਜੀ। ਲਓ ਜੀ, ਇਹ ਵਾਲਾ ਪ੍ਰਿੰਟ ਚੈੱਕ ਕਰੋ ਜੀ, ਇਹ ਵਾਲੀ ਆਉਣੀ ਹੈ ਨਾਲ ਬਾਟਮ, ਬਹੁਤ ਹੀ ਪਿਆਰੀ ਜੀ ਬਾਟਮ ਹੈ ਤੇ ਇਹ ਰਹਿਣੀ ਹੈ ਸ਼ਰਟ। ਪ੍ਰਿੰਟਿੰਗ ਦੇਖੋ ਆਸ ਵਿੱਚ ਬਹੁਤ ਸੋਹਣੀ ਪ੍ਰਿੰਟਿੰਗ ਹੈ, ਬਾਟਮ ਸ਼ਰਟ। ਪ੍ਰਾਈਸ ਦੇ ਰਹੀ ਹੈ ਸਿਰਫ 850। ਠੀਕ ਹੈ ਜੀ, 850 ਤੁਸੀਂ ਇਹ ਸੂਟ ਲੈ ਸਕਦੇ ਹੋ ਸਾਡੇ ਕੋਲੋਂ। ਲਓ, ਇੱਕ ਇਹ ਵਾਲਾ ਪ੍ਰਿੰਟ ਦੇਖੋ ਜੀ, ਇਹ ਵੀ ਬਹੁਤ ਸੋਹਣਾ ਪ੍ਰਿੰਟ ਰਹਿਣਾ ਜੀ, ਰਾਇਲ ਜਾਂ ਬਲੂ ਸ਼ੇਡ ਆਂਦੀ ਹੈ ਇਹਦੀ। ਲਓ, ਇਹ ਰਹਿਣੀ ਹੈ ਜੀ ਬਾਟਮ। ਠੀਕ ਹੈ, ਇਹ ਬਾਟਮ ਰਹਿਣੀ ਹੈ। ਪ੍ਰਾਈਸ ਦੇ ਰਹੀ ਹੈ 850। ਅੱਜ ਦੇ ਜਿਹੜੇ ਸੂਟ ਸੀਗੇ ਤੁਹਾਨੂੰ ਸਿਰਫ 850 ਚ ਦੇ ਰਹੇ ਹਾਂ ਕਾਟਨ ਕੋਟਰਾਈ ਦੇ ਵਿੱਚ। ਇਸ ਤੋਂ ਅੱਗੇ ਤੁਹਾਡੇ ਵਾਸਤੇ ਰਹਿਣਾ ਜੀ ਬਜ਼ੁਰਗਾਂ ਵਾਲਾ ਪ੍ਰਿੰਟ ਵੀ ਆਊਗਾ, ਆਲ ਓਵਰ ਸੂਟ ਰਹਿਣੇ ਆ ਜੀ, ਏਕੇ ਟੈਕਸ ਆਲ ਓਵਰ ਸੂਟ ਰਹਿਣੇ ਆ ਕੋਟਰਾਈਜ਼ ਤੇ। ਇਹਦੀ ਪ੍ਰਾਈਸ ਰਹਿਣੀ ਹੈ ਸਿਰਫ 890। 890 ਵਿੱਚ ਤੁਸੀਂ ਇਹ ਸੂਟ ਸਾਡੇ ਕੋਲੋਂ ਲੈ ਸਕਦੇ ਹੋ ਕਾਟਨ ਕੋਟਰਾਈਜ਼ ਦਾ। ਠੀਕ ਹੈ ਜੀ, 890 ਵਿੱਚ ਸੂਟ ਲੈ ਸਕਦੇ ਹਾਂ ਜੀ ਇਹ। ਠੀਕ ਹੈ ਜੀ, ਇਹ ਥੋੜਾ ਜਿਹਾ ਪ੍ਰਿੰਟ ਥੋੜੇ ਜਿਹੇ ਦੂਸਰੇ ਆਣੇ ਆ, ਜੋ ਮੇਰੀਆਂ ਭੈਣਾਂ ਆਲ ਓਵਰ ਲਾਈਟ ਕਲਰ ਪਸੰਦ ਕਰਦੀਆਂ। ਲਓ, ਬਹੁਤ ਸੋਹਣੇ ਕਲਰ ਆਉਣਾ, ਇੱਕ ਇਹ ਵਾਲਾ ਕਲਰ ਆਊਗਾ ਜੀ। ਪ੍ਰਿੰਟਿੰਗ ਦੇਖੋ, ਆਲ ਓਵਰ ਸੂਟ ਰਹਿਣਾ ਜੀ ਕੋਟਰਾਈ ਦਾ, 890 ਇਹਦੀ ਪ੍ਰਾਈਸ ਰਹਿਣੀ ਹੈ। ਠੀਕ ਹੈ ਜੀ, ਪ੍ਰਿੰਟ ਦੇਖ ਸਕਦੇ ਹੋ ਤੁਸੀਂ, ਤਿੰਨ ਕਲਰਾਂ ਦੇ ਵਿੱਚ ਆਇਆ। ਇੱਕ ਗ੍ਰੇ ਕਲਰ ਆਊਗਾ ਜੀ, ਦੇਖੋ ਲਾਈਟ ਜਿਹਾ ਗ੍ਰੇ ਕਲਰ ਆਉਣਾ। ਇੱਕ ਇਹ ਵਾਲਾ ਕਲਰ ਆਊਗਾ ਜੀ, ਇਹ ਵੀ ਬਹੁਤ ਹੀ ਪਿਆਰਾ ਜਿਹਾ ਕਲਰ ਹੈ, ਸਕਿਨ ਬਿਸਕਟੀ ਕਲਰ। ਇੱਕ ਆਊਗਾ ਜੀ ਪਿਸਤਾ ਸ਼ੇਡ। ਲਓ, ਇਹਦੀ ਪ੍ਰਾਈਸ 890 ਰਹਿਣੀ ਹੈ ਜੀ। ਕਾਟਨ ਕੋਟਰਾਈਜ਼ ਦਾ ਸੂਟ ਹੈ ਆਲ ਓਵਰ, 890 ਇਹਦੀ ਪ੍ਰਾਈਸ ਰਹਿਣੀ ਹੈ। ਇਹ ਸਨ ਅੱਜ ਦੇ ਸਾਡੇ ਸੂਟ। ਸੇਲ ਹੈ ਜੀ ਇਹਨਾਂ ਸੂਟਾਂ ਦੇ ਕੋਟਰਾਈਜ਼ ਦੀ। ਠੀਕ ਹੈ ਜੀ, ਚੈਲੰਜ ਦੇ ਨਾਲ ਤੁਹਾਨੂੰ ਅਸੀਂ ਰੇਟ ਦਿੱਤਾ ਇਹਦਾ, ਤੇ ਸਿਰਫ ਸਕਰੀਨਸ਼ਾਟ ਲਓ, ਆਰਡਰ ਬੁੱਕ ਕਰੋ ਜੀ। ਕੱਲ ਫਿਰ ਇੱਕ ਨਵੀਂ ਕਲੈਕਸ਼ਨ ਲੈ ਕੇ ਆਵਾਂਗੇ। ਅੱਜ ਦੀ ਵੀਡੀਓ ਕਰਦੇ ਇੱਥੇ ਖਤਮ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।